ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਅੱਜ NDA ਦੇ ਸਾਂਸਦਾਂ ਨਾਲ ਇੱਕ ਬੈਠਕ ਕਰਕੇ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਤੋਂ ਸਹਿਯੋਗ ਮੰਗਿਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਜੋ ਮਹਾਨ ਸ਼ਹਾਦਤ ਆ ਰਹੀ ਹੈ, ਜਿਨ੍ਹਾਂ ਨੂੰ ਨੀਹਾਂ 'ਚ ਚਿਣ ਦਿੱਤਾ ਗਿਆ ਸੀਗਾ, ਐਸੇ 26 ਤਰੀਕ ਨੂੰ ਵੀਰ ਬਾਲ ਦਿਵਸ ਦੇ ਉੱਤੇ ਇਹ ਸਾਰੇ ਸਾਂਸਦ ਆਪਣੇ ਇਲਾਕਿਆਂ 'ਚ ਪ੍ਰੋਗਰਾਮ ਕਰਕੇ ਇਹ ਸੰਦੇਸ਼ ਦੱਸਣ ਔਰ ਘਰ ਘਰ ਤੱਕ ਸੰਦੇਸ਼ ਨੂੰ ਪਹੁੰਚਾਉਣ। ਮੋਦੀ ਜੀ ਦਾ ਅੱਜ ਮੰਨਣਾ ਸੀ ਕਿ ਜੇਕਰ ਅਸੀਂ ਆਪਣੀ ਆਉਣ ਵਾਲੀ ਪਨੀਰੀ 'ਚ ਇੱਕ ਨਵੀਂ ਰੂਹ ਫੂਕਣੀ ਆ, ਉਹਨਾਂ ਨੂੰ ਤਾਕਤ ਦਾ ਅਹਿਸਾਸ ਕਰਾਉਣਾ ਹੈ, ਉਹਨਾਂ ਦੇ ਅੰਦਰ ਇੱਕ ਜਾਗਰਤੀ ਪੈਦਾ ਕਰਨੀ ਆ, ਤੇ ਉਹ ਤਾਂ ਹੀ ਹੋ ਸਕਦੀ ਆ ਜੇਕਰ ਉਹਨਾਂ ਨੂੰ ਪਤਾ ਹੋਵੇ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਦਾ ਇਤਿਹਾਸ ਸੀ ਔਰ ਕਿਵੇਂ ਉਹਨਾਂ ਨੀਹਾਂ 'ਚ ਚਿਣਿਆ ਗਿਆ ਔਰ ਕਿਵੇਂ ਉਹ ਆਪਣੇ ਇਤਿਹਾਸ ਔਰ ਆਪਣੇ ਧਰਮ ਵਾਸਤੇ ਅੜਿਗ ਰਹੇ ਔਰ ਕਿਸ ਤਰ੍ਹਾਂ ਉਹ ਡੋਲੇ ਨਹੀਂ ਪਰ ਆਪਣੀ ਮਹਾਨ ਸ਼ਹਾਦਤ ਦਾ ਜਾਮ ਪੀ ਗਏ। ਮੈਂ ਮੋਦੀ ਜੀ ਦਾ ਜਿੱਥੇ ਧੰਨਵਾਦ ਕਰਦਾ ਹਾਂ, ਮੈਨੂੰ ਯਕੀਨ ਆ ਕਿ ਦੇਸ਼ ਭਰ ਅੰਦਰ ਜੋ ਇਹ ਮੁਹਿੰਮ ਚੱਲ ਰਹੀ ਆ, ਜਿੱਥੇ ਸਰਕਾਰਾਂ, ਜਿੱਥੇ ਮੁੱਖ ਮੰਤਰੀ, ਗਵਰਨਰ ਸਾਹਿਬਾਨ ਦੇ ਮਾਧਿਅਮ ਤੋਂ ਵੱਡੇ ਸਮਾਗਮ ਚੱਲ ਰਹੇ ਸੀ, ਹੁਣ ਐਮਪੀਆਂ ਦੇ ਸਹਿਯੋਗ ਦੇ ਨਾਲ ਪੂਰੇ ਦੇਸ਼ ਦੇ ਅੰਦਰ ਤਮਿਲਨਾਡੂ ਤੋਂ ਲੈ ਕੇ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੋਂ ਲੈ ਕੇ ਮੱਧ ਪ੍ਰਦੇਸ਼, ਛੱਤੀਸਗੜ੍ਹ ਤੱਕ, ਬਿਹਾਰ ਤੋਂ ਲੈ ਕੇ ਬੰਗਾਲ ਤੱਕ ਅਸੀਂ ਇਹ ਸੰਦੇਸ਼ ਦੇਣ 'ਚ ਜ਼ਰੂਰ ਕਾਮਯਾਬ ਹੋਵਾਂਗੇ ਔਰ ਜਨ ਜਨ ਤੱਕ ਇਹ ਗੱਲ ਨੂੰ ਪਹੁੰਚਾਉਣ 'ਚ ਕਾਮਯਾਬ ਹੋਵਾਂਗੇ ਕਿ ਸਾਹਿਬਜ਼ਾਦੇ ਦੀ ਮਹਾਨ ਲਾਸਾਨੀ ਸ਼ਹਾਦਤ ਨੂੰ ਕਿਉਂ ਸਜਦਾ ਕਰਨਾ ਜ਼ਰੂਰੀ ਆ।